ਸਤਿ ਸ਼੍ਰੀ ਅਕਾਲ ਦੋਸਤੋ, ਦਿਵਾਲੀ ਦਾ ਤਿਉਹਾਰ ਜਿਹੜਾ ਨੇੜੇ ਆ ਚੁੱਕਿਆ ਹੈਗਾ ਤੇ ਬਾਜ਼ਾਰ ਦੇ ਵਿੱਚ ਪਹਿਲਾਂ ਵਾਲੀਆਂ ਜਿਹੜੀਆਂ ਰੌਣਕਾਂ ਨੇ ਉਹ ਦਿਖਾਈ ਨਹੀਂ ਦੇ ਰਹੀਆਂ। ਦੁਕਾਨਦਾਰਾਂ ਨੇ ਦੁਕਾਨਾਂ ਪੂਰੀਆਂ ਸਜਾਈਆਂ ਹੋਈਆਂ ਨੇ, ਅੱਡੇ ਲੱਗੇ ਹੋਏ ਨੇ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਗ੍ਰਾਹਕ ਆ ਜਿਹੜਾ ਦੁਕਾਨਾਂ ਦੇ ਉੱਤੇ ਨਜ਼ਰ ਨਹੀਂ ਆ ਰਿਹਾ। ਸਤਪਾਲ ਬਾਂਸਲ ਜੀ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਦਿਵਾਲੀ ਦਾ ਜਿਹੜਾ ਤਿਉਹਾਰ ਹੈ ਇਸ ਵਾਰ ਕਿਹੋ ਜਿਹਾ ਹੈਗਾ। ਸਤਪਾਲ ਜੀ, ਐਤਕੀ ਦਿਵਾਲੀ ਜੇ ਆਪਾਂ ਦੇਖੀਏ, ਚਹਿਲ ਪਹਿਲ ਜੀ ਪਹਿਲਾਂ ਵਾਲੀਆਂ ਰੌਣਕਾਂ ਨਜ਼ਰ ਨਹੀਂ ਆ ਰਹੀਆਂ, ਤੇ ਕਿਵੇਂ ਆ ਦੁਕਾਨ ਦੇ ਵਿੱਚ ਕਿੰਨਾ ਗਾਹਕ ਗੂਕ ਆ ਰਿਹਾ, ਕੀ ਕਹੋਗੇ?
ਬਾਂਸਲ ਸਾਹਿਬ, ਪਹਿਲਾਂ ਤਾਂ ਤੁਹਾਡਾ ਚੈਨਲ ਤੇ ਰੂਬਰੂ ਕਰਨ ਲਈ ਬਹੁਤ-ਬਹੁਤ ਧੰਨਵਾਦ। ਔਰ ਇਸ ਦੇ ਨਾਲ ਹੀ ਮੈਂ ਸਭ ਤੋਂ ਪਹਿਲਾਂ ਤਾਂ ਦੇਸ਼ ਵਿਦੇਸ਼ ਵਿੱਚ ਵਸਦੇ ਲੋਕਾਂ ਨੂੰ ਦਿਵਾਲੀ ਦੀਆਂ ਕਰੋੜ ਕਰੋੜ ਮੁਬਾਰਕਾਂ ਦਿੰਦਾ। ਔਰ ਉੱਥੇ ਗੱਲ ਕਰਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਤਿਉਹਾਰ ਦੇ ਦਿਨ ਚੱਲ ਰਹੇ ਹੈ, ਨਜ਼ਦੀਕ ਆ ਗਿਆ, ਅੱਜ 19 ਤਾਰੀਖ ਹੋ ਚੁੱਕੀ ਹੈ, ਰੌਣਕਾਂ ਨਜ਼ਰ ਨਹੀਂ ਆਉਂਦੀਆਂ। ਸੋ ਬਾਂਸਲ ਸਾਹਿਬ, ਗੱਲ ਇਹ ਹੈ ਵੀ ਇਹ ਤਕਰੀਬਨ ਪਿਛਲੇ 1-2 ਸਾਲਾਂ ਤੋਂ ਇਹੀ ਰੁਝਾਨ ਤੁਰਿਆ ਆ ਰਿਹਾ ਹੈ ਵੀ ਕਿਸੇ ਕਿਸਮ ਦਾ ਲੋਕਾਂ ਦੇ ਵਿੱਚ ਤਿਉਹਾਰਾਂ ਪ੍ਰਤੀ ਕੋਈ ਉਤਸ਼ਾਹ ਨਜ਼ਰ ਨਹੀਂ ਆਉਂਦਾ।
ਜੀ।
ਉਹਦਾ ਕਾਰਨ ਹੈ ਵੀ ਲੋਕਾਂ ਦੇ ਚਿਹਰੇ ਬਿਮਾਰੀ ਕਰਕੇ ਕਹਿ ਲਓ ਜਾਂ ਕੋਈ ਜਿਸ ਤਰ੍ਹਾਂ ਪਹਿਲਾਂ ਫਲੱਡ ਹੋਏ ਜਾਂ ਕੋਈ ਫਸਲਾਂ ਦੀ ਘੱਟ ਵੱਧ ਹੋਣਾ, ਲੋਕਾਂ ਦੇ ਚਿਹਰੇ ਮੁਰਝਾਏ ਹੋਏ ਨੇ।
ਜੀ।
ਤਿਉਹਾਰ ਮਨਾਉਣ ਨੂੰ ਹਰ ਕਿਸੇ ਦਾ ਦਿਲ ਕਰਦਾ ਹੈ। ਜਿਸ ਤਰ੍ਹਾਂ ਅਸੀਂ ਦੁਕਾਨਦਾਰ ਬੜੀਆਂ ਉਮੀਦਾਂ ਲਾ ਕੇ ਬੈਠਦੇ ਹਾਂ 15-15, 20-20 ਦਿਨ ਪਹਿਲਾਂ। ਜਿਸ ਤਰ੍ਹਾਂ ਹੁਣ ਤੁਸੀਂ ਦੇਖਿਆ ਵੀ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਪੂਰੇ ਅੱਡੇ ਸਜਾਏ ਹੋਏ ਨੇ, ਪੂਰਾ ਵੱਧ ਤੋਂ ਵੱਧ ਮਾਲ ਖਰੀਦ ਕੇ ਲਿਆਂਦਾ ਹੋਇਆ। ਪਰ ਤੁਸੀਂ ਵੀ ਦੇਖ ਰਹੇ ਹੋ, ਅਸੀਂ ਵੀ ਦੇਖ ਰਹੇ ਹਾਂ ਵੀ ਕੋਈ ਬਾਜ਼ਾਰ ਬਿਲਕੁਲ ਖਾਲੀ ਹੈ, ਕੋਈ ਚਹਿਲ ਪਹਿਲ ਬਹੁਤੀ ਨਜ਼ਰ ਨਹੀਂ ਆ ਰਹੀ।
ਕੀ ਕੀ ਕਾਰਨ ਮੰਨਦੇ ਹੋ?
ਕਾਰਨ ਇਹਦਾ ਮੇਨ ਤਾਂ ਇਹੀ ਹੈ ਜੀ, ਇਸ ਵਾਰੀ ਜਿਵੇਂ ਮਾਨਸਾ ਦੇ ਵਿੱਚ ਹੈ, ਇਹੋ ਜਿਹਾ ਕੋਈ ਘਰ ਨਹੀਂ ਹੈ ਜਿੱਥੇ ਕਿਸੇ ਇੱਕ ਪਰਿਵਾਰ ਦੇ ਵਿੱਚ ਦੋ ਦੋ ਚਾਰ ਚਾਰ ਬੰਦੇ ਮਰੀਜ਼ ਨਹੀਂ ਪਏ ਹੋਏ। ਚਿਕਨਗੁਨੀਆ ਕਹਿ ਲਓ, ਡੇਂਗੂ ਕਹਿ ਲਓ, ਬਹੁਤ ਜ਼ਿਆਦਾ ਭਿਆਨਕ, ਮਤਲਬ ਕੱਲੀ ਮਾਨਸਾ ਕੀ, ਮੇਰੇ ਖਿਆਲ ਚ ਇਰਦ ਗਿਰਦ ਦੇ ਏਰੀਏ ਦੇ ਵਿੱਚ ਵੀ ਇਹ ਹਾਲ ਹੈ।
ਬਿਮਾਰੀ ਚਿਕਨਗੁਨੀਆ।
ਮੇਨ ਕਾਰਨ ਬਾਂਸਲ ਸਾਹਿਬ ਇਹ ਵੀ ਹੈ।
ਤੇ ਕਿਸਾਨ ਕੋਲੇ ਵੀ ਹੈ ਨਹੀਂ ਪੈਸਾ, ਤੰਗੀ ਹੈ, ਫਸਲਾਂ ਜਿਹੜੀਆਂ ਵਧੀਆ ਨਹੀਂ ਕਹਿੰਦੇ ਹੋਈਆਂ।
ਬਿਲਕੁਲ ਠੀਕ ਹੈ ਜੀ। ਕਿਸਾਨ ਦੀ ਜਿਹੜੀ ਜਿੰਸ ਹੈ, ਜਿਸ ਤਰ੍ਹਾਂ ਨਰਮੇ ਤੇ ਉਮੀਦਾਂ ਲੱਗੀਆਂ ਸੀ, ਬਹੁਤ ਸੋਹਣਾ ਸੀ ਸਟਾਰਟਿੰਗ ਦੇ ਵਿੱਚ, ਇਹ ਲੱਗਦਾ ਸੀ ਵੀ 25 ਤੋਂ 30 ਮਣ ਦੇ ਕਰੀਬ ਨਰਮਾ ਆਊ, ਪਰ ਨਰਮਾ 15 ਮਣ ਦੇ ਵੀ ਕੋਲ ਪਾਸ ਨਹੀਂ ਜਾਂਦਾ। ਨਰਮਾ ਖਰਾਬ ਹੋ ਗਿਆ ਸੀ, ਕਾਲਾ ਹੋ ਗਿਆ ਸੀ ਬਾਰਿਸ਼ਾਂ ਜ਼ਿਆਦਾ ਪੈਣ ਨਾਲ। ਇਹੀ ਹਾਲ ਜੀਰੀ ਦਾ ਹੋਇਆ। ਜੋ ਜੀਰੀ ਪਿਛਲੇ ਸਮੇਂ ਦੇ ਵਿੱਚ 90-95 ਮਣ ਕਿੱਲੇ ਦੇ ਵਿੱਚੋਂ ਨਿਕਲਦੀ ਸੀ, ਇਸ ਵਾਰ 65 ਤੋਂ 70 ਮਣ ਵੀ ਨਹੀਂ ਹੋ ਰਹੀ। ਉਸ ਗੱਲ ਦਾ 20 ਮਣ ਜੇ ਜੀਰੀ ਦਾ ਫਰਕ ਪਾਈਏ, 8 ਕੁਇੰਟਲ, 20-25 ਹਜ਼ਾਰ ਰੁਪਏ ਕਿੱਲੇ ਦਾ ਫਰਕ ਪੈ ਗਿਆ। ਕਿੱਥੋਂ ਲਿਆਊਗਾ ਜ਼ਿਮੀਂਦਾਰ, ਖਰਚਾ ਕਾਹਦੇ ਨਾਲ ਕਰੂਗਾ?
ਬਿਲਕੁਲ ਜੀ।
ਅਗਰ ਜ਼ਿਮੀਂਦਾਰ ਦੇ, ਕਾਸ਼ਤਕਾਰ ਦੇ ਜੇਬ ਦੇ ਵਿੱਚ ਰੁਪਈਏ ਆਉਣਗੇ ਤਾਂ ਉਹ ਲੋਕ ਸਾਡੀਆਂ ਦੁਕਾਨਾਂ ਤੇ ਆਉਣਗੇ, ਇਹਦੇ ਨਾਲ ਸਾਡਾ ਵੀ ਰੁਜ਼ਗਾਰ ਚੱਲੂਗਾ।
ਤੇ ਤਿਉਹਾਰ ਵੀ ਵਧੀਆ ਬਣਨਗੇ।
ਚੱਲਣੇ ਤਾਂ ਖੇਤੀ ਤੋਂ ਹੀ ਆ ਸਾਰਾ ਸਿਸਟਮ ਤਾਂ।
ਬਿਲਕੁਲ, ਸਾਰਾ ਸਿਸਟਮ ਜੋ ਖੇਤੀ ਤੇ ਹਰ ਵਿਅਕਤੀ, ਚਾਹੇ ਉਹ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਮੁਲਾਜ਼ਮ ਹੈ, ਕੋਈ ਵੀ ਵਰਗ ਹੈ, ਹਰੇਕ ਵਿਅਕਤੀ ਖੇਤੀਬਾੜੀ ਤੇ ਡਿਪੈਂਡਡ ਹੈ।
ਸਤਪਾਲ ਜੀ, ਪੁਰਾਣੇ ਜੇ ਆਪਾਂ ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਕਰ ਲਈਏ, ਉਦੋਂ ਦਿਵਾਲੀ ਕਿਹੋ ਜਿਹੀ ਹੁੰਦੀ ਸੀ, ਹੁਣ ਤੇ ਉਦੋਂ ਦਾ ਕੀ ਫਰਕ?
ਬਹੁਤ ਪਹਿਲਾਂ ਦੇ 20 ਸਾਲਾਂ ਦੇ ਵਿੱਚ ਤਾਂ ਬੜੀ ਵਧੀਆ ਦਿਵਾਲੀ ਹੁੰਦੀ ਸੀ। ਮਹੀਨਾ ਪਹਿਲਾਂ ਅਸੀਂ, ਮੇਰੀ 62 ਸਾਲ ਦੀ ਉਮਰ ਹੋ ਗਈ, ਲਗਭਗ 50 ਸਾਲ ਹੋ ਗਏ ਮੈਨੂੰ ਦੁਕਾਨਦਾਰੀ ਦੇ ਵਿੱਚ ਪਏ ਹੋਏ। ਅਸੀਂ 20-25 ਸਾਲ ਪਹਿਲਾਂ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਪਹਿਲਾਂ ਲੋਕ ਮਠਿਆਈਆਂ, ਪਟਾਕੇ, ਹੋਰ ਖੇਲਾਂ ਖੇਡਣੇ ਲੈ ਜਾਣ ਲੱਗ ਜਾਂਦੇ ਸੀ। ਬੜਾ ਵਧੀਆ ਸਿਸਟਮ ਸੀਗਾ।
ਪਰ ਹੁਣ ਉਹ ਜਿਹੜੇ ਦਿਨਾਂ ਨਹੀਂ ਰਹੇ ਉਹ ਗੱਲ।
ਨਹੀਂ ਜੀ ਨਹੀਂ, ਹੁਣ ਤਾਂ ਜੀ ਬਿਲਕੁਲ ਜੇ ਹੁਣ ਆਪਾਂ ਗੱਲ ਕਰੀਏ, ਅੱਜ 19 ਤਾਰੀਖ ਹੈ, ਤਿਉਹਾਰ ਵੀ ਪਤਾ ਨਹੀਂ ਕਿਹੋ ਜਿਹਾ ਸਮਾਂ ਆ ਗਿਆ। ਤਿਉਹਾਰ ਵੀ ਕੋਈ ਵੀ ਹੈ, ਚਾਹੇ ਦੁਸਹਿਰਾ ਲਾ ਲਓ, ਦਿਵਾਲੀ ਲਾ ਲਓ, ਰੱਖੜੀ ਲਾ ਲਓ, ਹਰ ਇੱਕ ਤਿਉਹਾਰ ਦੋ ਦੋ ਬਣਨ ਲੱਗ ਗਏ। ਤਿਉਹਾਰ ਦੇ ਨਹੀਂ ਪਤਾ ਲੱਗਦਾ ਵੀ ਦਿਵਾਲੀ 21 ਤਰੀਕ ਦੀ ਹੈ, ਦਿਵਾਲੀ 22 ਦੀ ਹੈ, ਦਿਵਾਲੀ 20 ਦੀ ਹੈ, ਕੋਈ ਪਤਾ ਨਹੀਂ ਲੱਗ ਰਿਹਾ।
ਆ ਦੋ ਤਿੰਨ ਡੇਟਾਂ ਜਿਹਾ ਕੱਢਦੇ ਆ।
ਲੋਕ ਸ਼ਿਸ਼ੋਪਨ ਦੇ ਵਿੱਚ ਹੈ। ਹੁੰਦਾ ਸੀ ਕੋਈ ਸਮਾਂ, ਇੱਕ ਗੱਲ ਦਾ ਅੰਦਾਜ਼ਾ ਹੁੰਦਾ ਸੀ ਵੀ ਦੁਸਹਿਰੇ ਤੋਂ 20 ਦਿਨ ਬਾਅਦ ਦਿਵਾਲੀ ਹੈ।
ਜੀ
ਇਹ ਗੱਲ ਹੁੰਦੀ ਵੀ ਸੀ ਔਰ ਹੈਗੀ ਵੀ ਸੀ।
ਬਿਲਕੁਲ।
ਪਰ ਹੁਣ ਕੀ ਹੋਇਆ ਵੀ ਹੈ, ਹੁਣ ਇਹ ਹੋ ਗਿਆ ਬਈ ਆਪਣਾ ਹੁਣ 18 ਦਿਨ ਦਾ ਵੀ ਕਹੀ ਜਾਂਦੇ ਨੇ, 22 ਦਿਨ ਦਾ ਵੀ ਕਹੀ ਜਾਂਦੇ। ਸੋ
ਪਹਿਲਾਂ ਪਹਿਲਾਂ 20 ਦਿਨ ਦਾ ਫਰਕ ਹੁੰਦਾ ਸੀਗਾ।
20 ਦਿਨ ਦਾ ਫਰਕ ਹੁੰਦਾ ਸੀਗਾ ਜੀ।
ਤੇ ਸਤਪਾਲ ਜੀ, ਆਪਾਂ ਗੱਲ ਕਰੀਏ ਵੀ ਦਿਵਾਲੀ ਦਾ ਜਿਹੜਾ ਤਿਉਹਾਰ ਆ, ਵੱਡਾ ਤਿਉਹਾਰ ਮੰਨਿਆ ਜਾਂਦਾ ਆਪਣੇ ਹਿੰਦੁਸਤਾਨ ਦੇ ਵਿੱਚ, ਤੇ ਹਰੇਕ ਬੰਦਾ ਆਸ ਕਰਦਾ, ਦੁਕਾਨਾਂ ਵਾਲਿਆਂ ਨੇ, ਬੜੇ ਵਪਾਰੀਆਂ ਨੇ ਪੈਸੇ ਖਰਚੇ ਹੋਏ ਨੇ, ਤੁਸੀਂ ਵੀ ਦੁਕਾਨ ਸਜਾਈ ਹੋਈ ਹੈ, ਕਾਫੀ ਖਰਚਾ ਕੀਤਾ ਹੋਇਆ, ਤੇ ਫਿਰ ਲੱਗਦਾ ਵੀ ਇਹ ਖਰਚਾ ਨਿਕਲ ਜੂ ਐਤਕੀ?
ਦੇਖੋ ਜੀ, 2 ਦਿਨ ਹਲੇ ਪਏ ਹੈਗੇ ਨੇ, ਇਹਦੇ ਬਾਰੇ ਕੁਝ ਕਹਿਣਾ ਅਜੇ ਅੰਤਕਥਨੀ ਹੋਊਗੀ।
ਹੂੰ
2 ਦਿਨਾਂ ਦੇ ਵਿੱਚ ਦੇਖੋ, ਤਿਉਹਾਰ ਤਾਂ ਲੋਕਾਂ ਨੇ ਮਨਾਉਣਾ ਹੀ ਹੈ, ਪਰ ਇਹ ਨਹੀਂ ਹੈ ਜਿਸ ਨੂੰ ਕਿਸੇ ਨੂੰ 5 ਕਿਲੋ ਦੀ ਲੋੜ ਸੀ ਉਹ 2 ਕਿਲੋ ਲੈ ਜਾਊਗਾ।
ਹੂੰ ਹੂੰ
ਤਿਉਹਾਰ ਤਾਂ ਹਰ ਕਿਸੇ ਦੇ, ਪ੍ਰਮਾਤਮਾ ਕਰੇ ਸਭ ਦੇ ਘਰੇ ਖੁਸ਼ੀਆਂ ਦਾ ਤਿਉਹਾਰ ਹੋਵੇ।
ਹੂੰ
ਤਿਉਹਾਰ ਤਾਂ ਹਰ ਕਿਸੇ ਨੇ ਮਨਾਉਣਾ ਹੀ ਹੈ, ਪਰੰਤੂ ਜੋ ਜਿਸ ਤਰ੍ਹਾਂ ਦੇ ਕੋਈ ਗਰੀਬ ਤਬਕੇ ਦੇ ਲੋਕ ਹੈ, ਉਹ ਵਿਚਾਰਿਆਂ ਨੂੰ ਕਿਉਂ ਫਸਲਾਂ ਘੱਟ ਹੋਣ ਕਾਰਨ ਉਹਨਾਂ ਦੀ ਮਜ਼ਦੂਰੀ 'ਚ ਵੀ ਫਰਕ ਪਿਆ।
ਬਿਲਕੁਲ। ਹੂੰ ਹੂੰ
ਇਸ ਕਰਕੇ ਜੇ ਆਪਾਂ ਕਹੀਏ ਵੀ ਪਹਿਲਾਂ ਵਾਲੀਆਂ ਦੀਵਾਲੀਆਂ ਉਹ ਤਾਂ ਨਹੀਂ ਰਹਿੰਦੀਆਂ, ਪਰ ਤਿਉਹਾਰ ਸਭ ਨੇ ਮਨਾਉਣਾ ਹੈ ਤੇ ਵਧੀਆ ਲੰਘੂਗਾ, ਵਧੀਆ ਖੁਸ਼।
ਹੂੰ ਲੱਗਦਾ ਉਤਸ਼ਾਹ ਜਿਹਾ ਹੁਣ ਜਿਵੇਂ 2 ਦਿਨ ਰਹਿ ਗਏ,
ਬਿਲਕੁਲ ਥੋੜਾ ਬਹੁਤ ਨਜ਼ਰ ਆ ਰਿਹਾ।
ਪਰ ਪਹਿਲਾਂ ਨਹੀਂ ਉਹ ਗੱਲ ਨਹੀਂ।
ਨਹੀਂ, ਉਹ ਗੱਲ ਤਾਂ ਨਹੀਂ ਆਉਂਦੀ, ਉਹ ਗੱਲ ਨਹੀਂ ਬਣਦੀ। ਬਾਕੀ ਵੱਡਾ ਕਾਰਨ ਇਹੀ ਹੈ ਜੀ ਵੀ ਲੋਕਾਂ ਕੋਲੇ ਪੈਸੇ ਦੀ ਤੰਗੀ ਹੈ।
ਵੱਡਾ ਕਾਰਨ ਇਹੀ ਮੰਨਦੇ ਵੀ ਲੋਕਾਂ ਕੋਲ ਪੈਸੇ ਨਹੀਂ।
ਮਾਲਵਾ ਬੈਲਟ ਫਿਰ ਵੀ ਕੁਛ ਨਾ ਕੁਛ ਠੀਕ ਰਹੀ ਹੈ। ਮਾਝਾ ਦੁਆਬੇ ਦੇ ਵਿੱਚ ਬਹੁਤ ਨੁਕਸਾਨ ਹੋਇਆ ਹੈ। ਦੀਵਾਲੀ ਤਾਂ ਉਹਨਾਂ ਲੋਕਾਂ ਦੀ ਵੀ ਵਿਚਾਰਿਆਂ ਦੀ ਹੜ੍ਹਾਂ ਦੇ ਪ੍ਰਭਾਵਿਤ ਹੋਣ ਕਰਕੇ ਬਹੁਤ ਵੱਡੀ ਬਰਬਾਦੀ ਉਧਰ ਹੋਈ ਹੈ।
ਹਾਂ, ਹੜ੍ਹਾਂ ਦੇ ਨਾਲ ਸਾਰਾ ਕੁਝ ਰੁੜ ਗਿਆ ਜੀ, ਬੜੀ ਵੱਡੀ ਬਰਬਾਦੀ ਹੋਈ ਹੈ।
ਸੋ ਪ੍ਰਮਾਤਮਾ ਮਿਹਰ ਕਰਨ, ਖੈਰ ਸੁੱਖ ਰਵੇ।
ਬਿਲਕੁਲ ਦੋਸਤੋ, ਦਿਵਾਲੀ ਦੇ ਤਿਉਹਾਰ ਦੀ ਆਪਾਂ ਗੱਲ ਕਰ ਰਹੇ ਸੀ, ਜਿਵੇਂ ਸਤਪਾਲ ਬਾਂਸਲ ਜੀ ਨੇ ਦੱਸਿਆ ਹੈਗਾ ਵੀ ਦਿਵਾਲੀ ਦਾ ਤਿਉਹਾਰ ਹੈ ਜਿਹੜਾ ਪਹਿਲਾਂ 10, 15, 20 ਸਾਲ ਪਹਿਲਾਂ ਉਦੋਂ ਬੜੀਆਂ ਰੌਣਕਾਂ ਹੁੰਦੀਆਂ ਸੀ ਤੇ ਮਹੀਨਾ ਮਹੀਨਾ ਜਿਹੜਾ ਦਿਵਾਲੀ ਦਾ ਤਿਉਹਾਰ ਆ ਉਹ ਮਨਾਇਆ ਜਾਂਦਾ ਸੀਗਾ। ਪਰ ਹੁਣ ਜਿਹੜਾ ਦਿਵਾਲੀ ਦਾ ਤਿਉਹਾਰ ਆ, ਜਿਵੇਂ 2 ਦਿਨ ਬਾਕੀ ਨੇਗੇ, ਬਿਲਕੁਲ ਵੀ ਬਾਜ਼ਾਰਾਂ ਦੇ ਵਿੱਚ ਰੌਣਕ ਨਹੀਂ ਹੈਗੀ, ਚਹਿਲ ਪਹਿਲ ਆ ਜਿਹੜੀ ਉਹ ਨਹੀਂ ਹੈਗੀ। ਪਰ 2 ਦਿਨ ਪਏ ਨੇ, ਕਹਿੰਦੇ ਵੀ ਜਿਵੇਂ ਇੱਕ ਉਮੀਦ ਤੇ ਦੁਨੀਆ ਖੜੀ ਹੈ। ਕਹਿੰਦੇ ਵੀ ਉਮੀਦ ਆ ਵੀ ਆਉਣ ਵਾਲੇ 2 ਦਿਨਾਂ ਦੇ ਵਿੱਚ ਜਿਹੜਾ ਸਾਡੀ ਦੁਕਾਨਾਂ ਦੇ ਉੱਤੇ ਗਾਹਕ ਆਉਣਗੇ ਤੇ ਵਧੀਆ ਤਰੀਕੇ ਨਾਲ ਜਿਹੜਾ ਦਿਵਾਲੀ ਦਾ ਤਿਉਹਾਰ ਉਹ ਮਨਾਇਆ ਜਾਊਗਾ, ਕਿਉਂਕਿ ਹਰੇਕ ਬੰਦਾ ਆਸ ਕਰਦਾ ਵੀ ਦਿਵਾਲੀ ਦੇ ਤਿਉਹਾਰ ਦੇ ਉੱਤੇ ਸਾਡਾ ਜਿਹੜਾ ਸਮਾਨ ਆ ਉਹ ਵਿਕੇ ਤੇ ਹਰ ਘਰ ਦੇ ਵਿੱਚ ਖੁਸ਼ੀਆਂ ਖੇੜੇ ਹੋਣ, ਹਰ ਘਰ ਦੇ ਵਿੱਚ ਚੜ੍ਹਦੀ ਕਲਾ ਹੋਵੇ, ਤੰਦਰੁਸਤੀ ਹੋਵੇ। ਦੋਸਤੋ, ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ।